ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਭੁੱਖ ਹੜਤਾਲ 55ਵੇਂ ਦਿਨ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਦੀ ਵਿਗੜ ਰਹੀ ਸਿਹਤ ਨੂੰ ਵੇਖਦਿਆਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਸ਼੍ਰੋਮਣੀ ਕਮੇਟੀ ਅਤੇ ਪੰਜਾਬ ਸਰਕਾਰ ਵੱਲੋਂ ਵੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਯਤਨ ਤੇਜ਼ ਕਰ ਦਿੱਤੇ ਗਏ ਨੇ। ਇਸੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਮੱਲ ਸਿੰਘ ਨੇ ਵੀ ਅੰਬਾਲਾ ਵਿਖੇ ਭਾਈ ਗੁਰਬਖਸ਼ ਸਿੰਘ ਖਾਲਸਾ ਨਾਲ ਮੁਲਾਕਾਤ ਕੀਤੀ। ਉਹਨਾਂ ਭਰੋਸਾ ਦਿਵਾਇਆ ਕਿ ਉਹ ਸਜ਼ਾ ਪੂਰੀ ਕਰ ਚੁੱਕੇ ਸਿੰਘਾਂ ਦੀ ਰਿਹਾਈ ਲਈ ਯਤਨਸ਼ੀਲ ਹਨ। ਗਿਆਨੀ ਮੱਲ ਸਿੰਘ ਨੇ ਦੱਸਿਆ ਕਿ ਉਹ ਪਿਛਲੇ ਦਿਨੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਵੀ ਇਸ ਮਸਲੇ ਸੰਬੰਧੀ ਮਿਲ ਚੁੱਕੇ ਨੇ।
ਜੇਲ੍ਹ ਇੱਕ ਨਰਕ ਦੀ ਤਰ੍ਹਾਂ ਹੁੰਦੀ ਆ, ਉਹ ਜਿਹੜੇ ਕਸ਼ਟ ਭੋਗਦੇ ਨੇ, ਇਸ ਲਈ ਉੱਥੋਂ ਤੱਕ ਵੀ ਸਾਨੂੰ ਜਾਣਾ ਪਿਆ ਰਾਜਨਾਥ ਦੇ ਕੋਲ। ਰਾਜਨਾਥ ਨੂੰ ਮਿਲੇ, ਉਹਨਾਂ ਨੇ ਜਾਣਾ ਸੀਗਾ ਕੇਰਲਾ, ਪਰ ਉਹਨਾਂ ਨੇ ਗੱਲਬਾਤ ਸੁਣੀ ਸਾਡੀ। ਪਹਿਲੀ ਗੱਲ ਉਹਨਾਂ ਨੂੰ ਰਿਹਾਅ ਵਾਸਤੇ ਕਿਹਾ ਗਿਆ। ਇਹ ਸੱਚ ਹੈ, ਜਦੋਂ ਉਹਨਾਂ ਨੂੰ ਅਸੀਂ ਉਹ ਮੈਮੋਰੈਂਡਮ ਦਿੱਤਾ, ਰਿਹਾਅ ਦੀ ਗੱਲ ਸਿੰਘਾਂ ਦੀ ਕੀਤੀ, ਉਹਦੇ ਸਮਝ ਨਹੀਂ ਪਈ, ਪਤਾ ਨਹੀਂ ਉੱਦਾਂ ਕਹਿਣ ਲੱਗਿਆ ਕਿੱਥੋਂ ਨੇ ਸਿੰਘ ਰਿਹਾਅ ਕਰਨੇ, ਇੱਥੋਂ ਨੇ, ਬਾਹਰੋਂ ਨੇ, ਕਿਹੜੇ ਦੇਸ਼ ਚੋਂ ਨੇ। ਫਿਰ ਉਹਨਾਂ ਨੂੰ ਸਮਝਾਇਆ ਗਿਆ ਵੀ ਐਸੇ ਦੇਸ਼ ਦੇ ਵਿੱਚ ਨੇ, ਕੋਈ ਕਿਤੇ ਬਾਹਰ ਨਹੀਂ ਹਨ, ਵੀ ਉਹ ਜੇਲ੍ਹਾਂ ਵੀ ਕੱਟ ਚੁੱਕੇ ਨੇ, ਬਹੁਤ ਬਹੁਤ ਲੰਮਾ ਸਮਾਂ ਉਹਨਾਂ ਨੂੰ ਬੀਤ ਗਿਆ, ਉਮਰਾਂ ਵੀ ਬਹੁਤ ਲੰਮੀਆਂ ਹੋ ਗਈਆਂ, ਕਈਆਂ ਦੀ ਅੱਖਾਂ ਦੀ ਜੋਤ ਵੀ ਚਲੀ ਗਈ। ਫਿਰ ਉਸਨੇ ਭਰੋਸਾ ਦਵਾਇਆ ਵੀ ਮੈਂ ਕੇਰਲਾ ਜਾ ਰਿਹਾ। ਤੇ ਉੱਥੇ ਕੋਈ ਉਹਦਾ ਖਾਸ ਨਿੱਜੀ ਸੈਕਟਰੀ ਸੀ, ਸਰਸੇ ਨੂੰ ਕਿਹਾ ਉਹਨਾਂ ਨੇ ਵੀ ਇਹ ਚੰਗੀ ਤਰ੍ਹਾਂ ਇਸ ਨੂੰ ਸਮਝਾ ਦੇਵੇ ਵੀ ਆਉਂਦਿਆਂ ਸਾਰ ਮੈਂ ਜੋ ਵੀ ਹੋ ਸਕਿਆ ਰਾਇ ਕਰਕੇ ਅੱਗੇ ਕਰਾਂਗਾ। ਮੈਂ ਤੁਹਾਨੂੰ ਕਹਿ ਦੇਵਾਂ ਵੀ ਉਹਨੇ ਕਹਿਤਾ ਵੀ ਛੱਡ ਦਿਆਂਗਾ, ਨਹੀਂ, ਉਹਨੇ ਕਿਹਾ ਆ ਕੇ ਰਾਇ ਕਰਕੇ ਜਿਸ ਤਰ੍ਹਾਂ ਵੀ ਹੋਊਗਾ, ਜਿੰਨਾ ਹੋ ਸਕੂਗਾ ਵੱਧ ਤੋਂ ਵੱਧ ਇਹ ਯਤਨ ਕਰਾਂਗਾ।
ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਦੱਸਿਆ ਕਿ ਉਹ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਨੂੰ ਇਸ ਮਸਲੇ ਦਾ ਹੱਲ ਕੱਢਣ ਦੇ ਆਦੇਸ਼ ਦੇ ਚੁੱਕੇ ਨੇ।
ਬੰਦੀ ਛੋੜ ਦਿਵਸ ਦੇ ਉੱਤੇ ਸੰਦੇਸ਼ ਦਿੱਤਾ ਜਾਂਦਾ ਹੈ, ਉਹਦੇ ਵਿੱਚ ਹਰ ਵਿੱਚ ਹੀ ਅਸੀਂ ਇਹ ਗੱਲ ਬਿਲਕੁਲ ਸਰਕਾਰ ਨੂੰ ਕਹਿੰਦੇ ਆ ਰਹੇ ਹਾਂ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਜੇਲ੍ਹਾਂ ਤੋਂ ਰਿਹਾ ਕੀਤਾ ਜਾਵੇ। ਔਰ ਉਸ ਦੇ ਵਾਸਤੇ ਹੀ ਜਦੋਂ ਫਿਰ ਭਾਈ ਗੁਰਬਖਸ਼ ਸਿੰਘ ਜੀ ਬੈਠੇ, ਉਦੋਂ ਤੋਂ ਲੈ ਕੇ ਫਿਰ ਉਹਨਾਂ ਯਤਨਾਂ ਦੇ ਵਿੱਚ ਹੀ ਲੱਗੇ ਹੋਏ ਆ। ਸੀਐਮ ਸਾਹਿਬ ਨੂੰ, ਡਿਪਟੀ ਸੀਐਮ ਸਾਹਿਬ ਨੂੰ, ਹੋਰ ਵੀ ਜਿਤਨੇ ਮੰਤਰੀ ਨੇ ਸਰਕਾਰ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ, ਸਾਰਿਆਂ ਦੇ ਨਾਲ ਵਾਰ-ਵਾਰ ਮਿਲ ਕੇ ਰਾਬਤਾ ਕਰਕੇ ਸਾਰੀਆਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਕੀਤੀਆਂ ਹਨ। ਔਰ ਜੋ ਉਹਨਾਂ ਨੇ ਸਾਨੂੰ ਉਹਨਾਂ ਗੱਲਾਂ ਬਾਤਾਂ ਦੇ ਵਿੱਚ ਵਿਸ਼ਵਾਸ ਦਵਾਇਆ ਜਾਂ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਦੀ ਗੱਲ ਕੀਤੀ, ਉਹ ਵੀ ਸਾਰੀ ਨਾਲੋਂ ਨਾਲ ਚੱਲਦੀ ਰਹੀ। ਸੰਤ ਸਮਾਜ ਦੇ ਨਾਲ ਗ੍ਰਹਿ ਮੰਤਰੀ ਨੂੰ ਵੀ ਜਾ ਕੇ ਮਿਲੇ।
ਉਹਨਾਂ ਨਾਲ ਹੀ ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜਤਾਈ। ਉਹਨਾਂ ਕਿਹਾ ਕਿ ਭਾਈ ਖਾਲਸਾ ਨੂੰ ਹੁਣ ਹਸਪਤਾਲ ਵਿੱਚ ਦਾਖਲ ਹੋ ਜਾਣਾ ਚਾਹੀਦਾ ਹੈ।
ਸਰੀਰਕ ਤੰਦਰੁਸਤੀ ਵੀ ਬਹੁਤ ਜ਼ਰੂਰੀ ਹੈ ਤੇ ਬਾਹਰਲੀਆਂ ਸਾਰੀਆਂ ਸਿੱਖ ਸੰਗਤਾਂ ਦਾ, ਸਿੱਖ ਕੌਂਸਲ ਯੂਕੇ ਦਾ, ਇੱਥੋਂ ਦੀਆਂ ਸੰਗਤਾਂ ਦਾ, ਇਹ ਸਾਰੀਆਂ ਦਾ ਵਿਚਾਰ ਹੈ ਕਿ ਉਹਨਾਂ ਨੂੰ ਡਾਕਟਰੀ ਸਹੂਲਤ ਲੈ ਲੈਣੀ।
ਉਧਰ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਸਮੇਤ ਕਈ ਸਿੱਖ ਆਗੂਆਂ ਨਾਲ ਨਾਰਾਜ਼ਗੀ ਪ੍ਰਗਟਾਈ ਅਤੇ ਕਿਹਾ ਕਿ ਉਹ ਸਿੰਘਾਂ ਦੀ ਰਿਹਾਈ ਲਈ ਜ਼ਿਆਦਾ ਗੰਭੀਰ ਨਹੀਂ ਹਨ।
ਨਹੀਂ, ਅੱਜ ਹੁਣ 50 ਦਿਨਾਂ ਬਾਅਦ ਆ ਕੇ ਤੂੰ ਕਹਦੇ, ਮੈਂ ਝੂਠ ਮੰਨਾਂਗਾ ਬਿਲਕੁਲ, ਜਾਂ ਕੋਈ ਬਿਆਨ ਲੱਗਾ ਹੁੰਦਾ ਤੇਰਾ ਵੀ ਹਾਂ ਮੈਂ ਮੰਨਦਾ ਤੈਨੂੰ। ਉਹ ਫਾਊਂਡੇਸ਼ਨ ਦਾ ਭਾਈ ਅਮਰੀਕ ਸਿੰਘ ਨੇ ਫਾਊਂਡੇਸ਼ਨ ਬਣਾਈ ਸੀ, ਸਿਰ ਦੇਤਾ ਸੀ, ਪਰ ਬਚਨ ਤੋਂ ਪਿੱਛੇ ਨਹੀਂ ਸਨ ਹਟੇ।
ਇਸ ਦੇ ਨਾਲ ਹੀ Shiromani Akali Dal ਨੇ ਇੱਕ 3 ਮੈਂਬਰੀ ਕਮੇਟੀ ਦਾ ਵੀ ਗਠਨ ਕਰ ਦਿੱਤਾ ਹੈ, ਜਿਸ ਵਿੱਚ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਸ਼ਾਮਿਲ ਹਨ ਅਤੇ ਉਹ ਆਉਂਦੇ ਦਿਨਾਂ ਵਿੱਚ ਗ੍ਰਹਿ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ ਕਰਕੇ ਇਸ ਮਸਲੇ ਦਾ ਹੱਲ ਕਰਨ ਦਾ ਯਤਨ ਕਰਨਗੇ। ਦੂਜੇ ਪਾਸੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕੇਂਦਰ ਅਤੇ 6 ਰਾਜਾਂ ਦੇ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖੀ ਗਈ ਹੈ, ਪਰ ਦੱਸਿਆ ਜਾ ਰਿਹਾ ਕਿ ਗ੍ਰਹਿ ਮੰਤਰਾਲੇ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅਪੀਲ ਨੂੰ ਰੱਦ ਕਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਂਦੇ ਦਿਨਾਂ ਵਿੱਚ ਇਸ ਮਸਲੇ ਦਾ ਕੀ ਹੱਲ ਨਿਕਲਦਾ ਹੈ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਸਭ ਤੋਂ ਵੱਡਾ ਸਵਾਲ ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਜਾਨ ਬਚਾਉਣਾ ਵੀ ਹੈ। Bureau report, channel Satrang.